ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਟੌਪਿਕ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਜਾਗਰੂਕ ਹੈ, ਇੰਨਾ ਉਹਨੂੰ ਪਤਾ ਹੈ ਕਿ ਮੈਡੀਸਿਨਸ ਲੈਣੀਆਂ ਜਾਂ ਕਿੰਨੀਆਂ ਕੁ ਮੈਡੀਸਿਨਸ ਲੈਣੀਆਂ। ਇੱਕ Physiotherapy ਇੱਕ ਪ੍ਰੀਵੈਂਟਿਵ ਥੈਰੇਪੀ ਹੈ, ਜਿਹਦੇ ਨਾਲ ਆਪਾਂ ਬਹੁਤ ਸਾਰੀ ਚੀਜ਼ਾਂ ਨੂੰ ਪ੍ਰੀਵੈਂਟ ਕਰ ਸਕਦੇ ਹਾਂ ਵਿਦਆਊਟ ਟੇਕਿੰਗ ਮੈਡੀਸਿਨ। Physiotherapy ਦੇ ਵਿੱਚ ਜੋੜਾਂ ਦੇ ਮਾਹਿਰ ਤੇ ਸਪੋਰਟਸ ਰਿਲੇਟਡ ਹੋਣ ਵਾਲੀਆਂ ਸਾਰੀਆਂ ਇੰਜਰੀ ਜਿਹੜੀ ਹੈ, ਉਹਨਾਂ ਨੂੰ ਕਵਰ ਕਰਨ ਲਈ ਜਿਹੜੇ ਦੋ ਇੰਪੋਰਟੈਂਟ ਪ੍ਰੋਗਰਾਮਸ ਚੱਲ ਰਹੇ ਨੇ।
ਇਹ ਪ੍ਰੈਕਟੀਕਲ ਨੌਲੇਜ ਹੋਵੇ, ਉਸ ਦੇ ਲਈ ਕੀ ਇੱਥੇ ਕੀਤਾ ਜਾ ਰਿਹਾ ਹੈ? ਕਿ ਕੈਂਪਸ ਵਿੱਚ ਲੈ ਜਾਇਆ ਜਾ ਰਿਹਾ ਹੈ ਇਹਨਾਂ ਵਿਦਿਆਰਥੀਆਂ ਨੂੰ ਜਾਂ ਫਿਰ ਹੋਰ ਕਿਸੇ ਥਾਂ ਤੇ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਕਿ ਬੱਚਿਆਂ ਨੂੰ ਥਿਓਰੇਟੀਕਲ ਨੌਲੇਜ ਦੇ ਨਾਲ ਨਾਲ ਪ੍ਰੈਕਟੀਕਲ ਨੌਲੇਜ ਵੀ ਮਿਲੇ।
ਤੇ ਵਿਦਿਆਰਥੀ ਨਵਾਂ ਨਵਾਂ ਜਦੋਂ ਇਸ ਕੋਰਸ ਨੂੰ ਕਰ ਰਹੇ ਹੈ, ਉਹਨਾਂ ਵਿੱਚ ਇੱਕ ਭਾਵਨਾ ਪੈਦਾ ਹੋਣੀ ਬਹੁਤ ਜ਼ਰੂਰੀ ਹੈ ਕਿ ਉਹਨਾਂ ਮਰੀਜ਼ਾਂ ਨਾਲ ਕਿਵੇਂ ਡੀਲ ਕਰਨਾ ਹੈ। ਕੋਈ ਬਜ਼ੁਰਗ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਹੈ, ਤੇ ਉਹ ਫੀਲਿੰਗ ਕਿਵੇਂ ਡਿਵੈਲਪ ਕਰਦੇ ਹੋ ਤੁਸੀਂ ਵਿਦਿਆਰਥੀਆਂ ਦੀ ਕਿ ਉਹਨਾਂ ਵਿੱਚ ਇੱਕ ਨੈਤਿਕਤਾ ਹੋਵੇ, ਇੱਕ ਠਹਿਰਾਅ ਹੋਵੇ, ਜਲਦ ਉਹਨਾਂ ਨੂੰ ਗੁੱਸਾ ਨਾ ਆਵੇ ਕਿਸੇ ਵੀ ਚੀਜ਼ ਨੂੰ ਦੇਖ ਕੇ?
ਬਹੁਤ ਬਹੁਤ ਹੀ ਵਧੀਆ ਪੁਆਇੰਟ ਤੁਸੀਂ ਰੇਜ਼ ਕੀਤਾ ਹੈ, ਕਿਉਂਕਿ ਪੇਸ਼ੈਂਟ ਦੇ ਨਾਲ ਗੱਲ ਕਰਨ ਲਈ ਇੱਕ ਐਮਪਥੀ ਇੱਕ ਫਿਜ਼ੀਓ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਮਪਥੀ ਤਾਂ ਹੀ ਡਿਵੈਲਪ ਹੋਏਗੀ ਜੇ ਬੱਚੇ ਨੂੰ ਪਤਾ ਹੋਏਗਾ ਕਿ ਕਿਵੇਂ ਇੱਕ ਪੇਸ਼ੈਂਟ ਦੇ ਨਾਲ ਗੱਲ ਕਰਨੀ ਹੈ, ਕਿਵੇਂ ਉਹਦਾ ਦਰਦ ਸਮਝਣਾ ਹੈ। ਕਈਆਂ ਦਾ ਤਾਂ ਇਹ ਰਹਿੰਦਾ ਕਿ ਮੈਂ ਆਪਣੇ ਹੋਮ ਟਾਊਨ ਦੇ ਵਿੱਚ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਮੈਂ 6 ਮਹੀਨੇ 'ਚ ਆਪਣੀ ਪਹਿਚਾਣ ਬਣਾ ਲਵਾਂ ਆਪਣੇ ਘਰ ਵਾਲੇ ਏਰੀਆ ਦੇ ਵਿੱਚ, ਜਿਹਦੇ 'ਚ ਬਾਅਦ 'ਚ ਮੈਨੂੰ ਕਲੀਨਿਕ ਓਪਨ ਕਰਨ ਦੇ ਵਿੱਚ ਮਤਲਬ ਹੈਲਪ ਹੋ ਜਾਏਗੀ। ਉਹਨਾਂ ਕੇਸਿਸ ਦੇ ਵਿੱਚ ਬੱਚੇ ਸਾਡੇ ਕੋਲ ਅਪਰੋਚ ਕਰਦੇ ਆ ਕਿ ਮੇਰੇ ਨੀਅਰ ਬਾਈ ਇਹ ਵਾਲਾ ਹਸਪੀਟਲ ਹੈ, ਮੈਨੂੰ ਉੱਥੇ ਜਾ ਕੇ ਅਪਰੋਚ ਕਰਨੀ ਹੈ। ਤੇ ਯੂਨੀਵਰਸਿਟੀ ਆਪਣੇ ਵੱਲੋਂ ਅਸੀਂ ਮੋਟੀਵੇਸ਼ਨ ਲੈ ਕੇ ਬੱਚਿਆਂ ਨੂੰ ਜਾ ਕੇ ਉੱਥੋਂ ਅਪਰੋਚ ਕਰਦੇ ਹਾਂ ਕਿ ਇਹ ਬੱਚੇ ਨੇ ਇੱਥੇ ਇੰਟਰਨਸ਼ਿਪ ਕਰਨੀ ਹੈ। ਅਸੀਂ ਹਸਪੀਟਲ ਨੂੰ ਅਪਰੋਚ ਕਰਦੇ ਹਾਂ। ਬਾਕੀ ਜਿਹੜੇ ਸਾਡੇ ਨਾਲ ਜਿਹੜੇ MOUs hospitals ਨੇ, ਜਿਹੜੇ ਕਿ ਟਰਾਈ ਸਿਟੀ ਦੇ ਵਿੱਚ ਨੇ, ਬੱਚੇ ਉੱਥੇ ਜਾ ਕੇ ਵੀ ਇੰਟਰਨਸ਼ਿਪ ਕਰ ਸਕਦੇ ਨੇ।
ਕਿੰਨੀ ਪਰਸੈਂਟ ਤੱਕ ਪਲੇਸਮੈਂਟ ਹੋ ਰਹੀ ਹੈ?
ਜੇ ਪ੍ਰੀਵੀਅਸ ਈਅਰ ਦੇ ਡਾਟਾ ਦੀ ਆਪਾਂ ਗੱਲ ਕਰੀਏ ਤੇ 85% ਸਾਡੀ ਪਲੇਸਮੈਂਟ ਹੋਈ ਹੈ।
ਅੱਜ ਦੇ ਸਮੇਂ ਵਿੱਚ ਜਦੋਂ ਲਾਈਫ ਸਟਾਈਲ ਚੇਂਜ ਹੋ ਰਿਹਾ ਹੈ ਤਾਂ ਕਈ ਦਰਦਾਂ ਦਾ ਸਾਹਮਣਾ ਲੋਕ ਕਰ ਰਹੇ ਨੇ, ਖਾਸ ਤੌਰ ਤੇ ਜੋੜਾਂ ਦੇ ਦਰਦਾਂ, ਅੱਡੀਆਂ ਦਾ ਦਰਦਾਂ ਦਾ ਸਾਹਮਣਾ ਕਰ ਰਹੇ ਨੇ। ਪਰ ਇਸ ਦੇ ਨਾਲ ਹੀ ਕਈ ਲੋਕ ਕੀ ਕਰਦੇ ਨੇ, ਦਵਾਈਆਂ ਖਾਂਦੇ ਨੇ ਇਸ ਸਮੇਂ ਤੇ, ਪਰ ਅਸਲ ਵਿੱਚ ਦਵਾਈਆਂ ਤੋਂ ਬਚਣ ਦਾ ਤਰੀਕਾ ਜੋ ਸਾਹਮਣੇ ਆਇਆ ਉਹ ਹੈ Physiotherapy। ਤਾਂ CU ਲੈ ਕੇ ਆਇਆ Physiotherapy ਨਾਲ ਜੁੜੇ ਕਈ ਕੋਰਸਸ, ਕਿਵੇਂ ਐਕਸਪੋਜ਼ਰ ਇਸ ਦੇ ਵਿੱਚ ਬੱਚਿਆਂ ਦਾ ਹੋਵੇਗਾ, ਇਸ ਦੇ ਬਾਰੇ ਅਸੀਂ ਚਰਚਾ ਕਰਾਂਗੇ ਡਿਪਾਰਟਮੈਂਟ ਆਫ Physiotherapy ਦੇ ਹੈੱਡ ਸ਼ਿਵਾਂਗੀ ਜੀ ਦੇ ਨਾਲ। ਸ਼ਿਵਾਂਗੀ ਜੀ, ਬਹੁਤ ਸਵਾਗਤ ਹੈ ਤੁਹਾਡਾ ਅਨਮਿਊਟ ਤੇ।
Thank you so much, ma'am. So ਅੱਜ ਅਸੀਂ ਗੱਲ ਕਰਾਂਗੇ Physiotherapy ਬਾਰੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਹੁਤ ਜ਼ਿਆਦਾ ਇੱਕ ਇੰਪੋਰਟੈਂਟ ਟੌਪਿਕ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਜਾਗਰੂਕ ਹੈ, ਇੰਨਾ ਕੁ ਉਹਨੂੰ ਪਤਾ ਹੈ ਕਿ ਮੈਡੀਸਿਨਸ ਲੈਣੀਆਂ ਜਾਂ ਕਿੰਨੀਆਂ ਕੁ ਮੈਡੀਸਿਨਸ ਲੈਣੀਆਂ ਨੇ। ਇੱਕ Physiotherapy ਇੱਕ ਪ੍ਰੀਵੈਂਟਿਵ ਥੈਰੇਪੀ ਹੈ, ਜਿਹਦੇ ਨਾਲ ਆਪਾਂ ਬਹੁਤ ਸਾਰੀ ਚੀਜ਼ਾਂ ਨੂੰ ਪ੍ਰੀਵੈਂਟ ਕਰ ਸਕਦੇ ਹਾਂ ਵਿਦਆਊਟ ਟੇਕਿੰਗ ਮੈਡੀਸਿਨ। ਤੇ I think ਇਹ ਬਹੁਤ ਹੀ ਵੱਡਾ ਤੇ ਇੰਪੋਰਟੈਂਟ ਟੌਪਿਕ ਹੈ ਜਿਹੜਾ ਤੁਸੀਂ ਅੱਜ ਕਵਰ ਕਰਨ ਜਾ ਰਹੇ ਹੋ।
ਬਿਲਕੁਲ। ਸ਼ਿਵਾਂਗੀ ਜੀ, ਡਿਪਾਰਟਮੈਂਟ ਆਫ Physiotherapy ਵਿੱਚ ਕਿਹੜੇ-ਕਿਹੜੇ ਕੋਰਸਸ ਇਸ ਸਮੇਂ ਤੇ ਹੈ?
ਓਕੇ, ਤੇ ਜੇ ਆਪਾਂ ਸਪੈਸ਼ਲਾਈਜੇਸ਼ਨਸ ਦੀ ਗੱਲ ਕਰੀਏ ਤੇ Physiotherapy ਦੇ ਵਿੱਚ ਜੋੜਾਂ ਦੇ ਮਾਹਿਰ ਤੇ ਸਪੋਰਟਸ ਰਿਲੇਟਡ ਹੋਣ ਵਾਲੀਆਂ ਸਾਰੀਆਂ ਇੰਜਰੀਜ਼ ਜਿਹੜੀ ਹੈ, ਉਹਨਾਂ ਨੂੰ ਕਵਰ ਕਰਨ ਲਈ ਜਿਹੜੇ ਦੋ ਇੰਪੋਰਟੈਂਟ ਪ੍ਰੋਗਰਾਮਸ ਚੱਲ ਰਹੇ ਨੇ।
ਤਾਂ ਇਸ ਤੋਂ ਇਲਾਵਾ ਸ਼ਿਵਾਂਗੀ ਜੀ, ਅਕਸਰ ਫੋਕਸ ਕੀਤਾ ਜਾਂਦਾ ਹੈ ਇਹ ਅੱਜ ਦੇ ਸਮੇਂ ਵਿੱਚ ਕਿ ਪ੍ਰੈਕਟੀਕਲ ਨੌਲੇਜ ਹੋਵੇ, ਉਸ ਦੇ ਲਈ ਕੀ ਇੱਥੇ ਕੀਤਾ ਜਾ ਰਿਹਾ ਹੈ? ਕਿ ਕੈਂਪਸ ਵਿੱਚ ਲੈ ਜਾਇਆ ਜਾ ਰਿਹਾ ਹੈ ਇਹਨਾਂ ਵਿਦਿਆਰਥੀਆਂ ਨੂੰ ਜਾਂ ਫਿਰ ਹੋਰ ਕਿਸੇ ਥਾਂ ਤੇ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ?
ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਬਹੁਤ ਸਾਰੀ ਯੂਨੀਵਰਸਿਟੀ ਦੇ ਵਿੱਚ ਜੇ ਆਪਾਂ ਦੇਖੀਏ, ਜ਼ਿਆਦਾਤਰ ਫੋਕਸ ਹੋ ਰਿਹਾ ਥਿਓਰੇਟੀਕਲ ਨੌਲੇਜ ਦੇ ਵਿੱਚ, ਲੇਕਿਨ chandigarh university ਦੇ ਵਿੱਚ ਆਪਾਂ ਇਸ ਚੀਜ਼ ਦਾ ਖਾਸ ਧਿਆਨ ਰੱਖਦੇ ਹਾਂ ਕਿ ਬੱਚਿਆਂ ਨੂੰ ਥਿਓਰੇਟੀਕਲ ਨੌਲੇਜ ਦੇ ਨਾਲ ਨਾਲ ਪ੍ਰੈਕਟੀਕਲ ਨੌਲੇਜ ਵੀ ਮਿਲੇ। ਉਹਦੇ ਲਈ ਅਸੀਂ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ MOU hospitals ਦੇ ਵਿੱਚ ਭੇਜ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਰੀਅਲ ਟਾਈਮ ਐਕਸਪੋਜ਼ਰ ਮਿਲਦਾ ਹੈ ਕਿ ਪੇਸ਼ੈਂਟਸ ਦੇ ਨਾਲ ਕਿਵੇਂ ਡੀਲ ਕਰਨਾ ਹੈ। ਉਸ ਤੋਂ ਬਾਅਦ ਅਸੀਂ ਬੱਚਿਆਂ ਨੂੰ ਇੰਡਸਟਰੀ ਦੇ ਵਿੱਚ ਵੀ ਭੇਜ ਰਹੇ ਹਾਂ, ਜਿਹਦੇ 'ਚ ਉਹਨਾਂ ਨੂੰ ਇਹ ਐਕਸਪੋਜ਼ਰ ਮਿਲਦਾ ਹੈ ਕਿ ਸਪੋਰਟਸ ਦੇ ਜਿਹੜੇ ਖਿਡਾਰੀ ਨੇ, ਉਹਨਾਂ ਦੇ ਨਾਲ ਕਿਵੇਂ ਡੀਲ ਕਰਨਾ ਹੈ, ਇੰਜਰੀ ਹੋਣ ਤੇ ਕਿਵੇਂ ਇੱਕ ਫਿਜ਼ੀਓਥੈਰੇਪਿਸਟ ਨੂੰ ਐਕਟ ਕਰਨਾ ਚਾਹੀਦਾ ਹੈ। ਉਹਦੇ ਨਾਲ ਨਾਲ ਅਸੀਂ ਕਮਿਊਨਿਟੀ ਬੇਸਡ ਰੀਹੈਬਿਲਿਟੇਸ਼ਨ ਦਾ ਵੀ ਬੱਚਿਆਂ ਨੂੰ ਐਕਸਪੋਜ਼ਰ ਦੇ ਰਹੇ ਹਾਂ, ਜਿਹਦੇ ਵਿੱਚ ਹਸਪੀਟਲਸ ਦੇ ਨਾਲ ਨਾਲ ਬੱਚੇ ਸਪੈਸ਼ਲ ਸਕੂਲਸ ਦੇ ਵਿੱਚ ਵੀ ਜਾਂਦੇ ਨੇ, ਕਮਿਊਨਿਟੀ ਸਰਵਿਸਿਜ਼ ਵੀ ਦਿੰਦੇ ਨੇ, ਡਿਫਰੈਂਟ ਡਿਫਰੈਂਟ ਥਾਵਾਂ ਤੇ ਜਾ ਕੇ ਕੈਂਪ ਵੀ ਆਰਗੇਨਾਈਜ਼ ਕਰਦੇ ਨੇ।
ਖਾਸ ਤੌਰ ਤੇ ਜਦੋਂ ਵੀ Physiotherapy ਕਿਤੇ ਵੀ ਕਰਾਉਂਦੇ ਹੈ, ਕੈਂਪਸ ਵਿੱਚ ਜਾਂ ਫਿਰ ਕਿਸੇ ਹੋਰ ਥਾਂ ਤੇ, ਅਲੱਗ-ਅਲੱਗ ਤਰ੍ਹਾਂ ਦੇ ਮਰੀਜ਼ ਆਉਂਦੇ ਨੇ ਤੇ ਵਿਦਿਆਰਥੀ ਨਵਾਂ-ਨਵਾਂ ਜਦੋਂ ਇਸ ਕੋਰਸ ਨੂੰ ਕਰ ਰਹੇ ਹੈ, ਉਹਨਾਂ ਵਿੱਚ ਇੱਕ ਭਾਵਨਾ ਪੈਦਾ ਹੋਣੀ ਬਹੁਤ ਜ਼ਰੂਰੀ ਹੈ ਕਿ ਉਹਨਾਂ ਮਰੀਜ਼ਾਂ ਨਾਲ ਕਿਵੇਂ ਡੀਲ ਕਰਨਾ ਹੈ। ਕੋਈ ਬਜ਼ੁਰਗ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਹੈ, ਤੇ ਉਹ ਫੀਲਿੰਗ ਕਿਵੇਂ ਡਿਵੈਲਪ ਕਰਦੇ ਹੋ ਤੁਸੀਂ ਵਿਦਿਆਰਥੀਆਂ ਦੀ ਕਿ ਉਹਨਾਂ ਵਿੱਚ ਇੱਕ ਨੈਤਿਕਤਾ ਹੋਵੇ, ਇੱਕ ਠਹਿਰਾਅ ਹੋਵੇ, ਜਲਦ ਉਹਨਾਂ ਨੂੰ ਗੁੱਸਾ ਨਾ ਆਵੇ ਕਿਸੇ ਵੀ ਚੀਜ਼ ਨੂੰ ਦੇਖ ਕੇ?
ਬਹੁਤ ਬਹੁਤ ਹੀ ਵਧੀਆ ਪੁਆਇੰਟ ਤੁਸੀਂ ਰੇਜ਼ ਕੀਤਾ ਹੈ, ਕਿਉਂਕਿ ਪੇਸ਼ੈਂਟ ਦੇ ਨਾਲ ਗੱਲ ਕਰਨ ਲਈ ਇੱਕ ਐਮਪੈਥੀ ਇੱਕ ਫਿਜ਼ੀਓ ਦੇ ਵਿੱਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਐਮਪੈਥੀ ਤਾਂ ਹੀ ਡਿਵੈਲਪ ਹੋਏਗੀ ਜੇ ਬੱਚੇ ਨੂੰ ਪਤਾ ਹੋਏਗਾ ਕਿ ਕਿਵੇਂ ਇੱਕ ਪੇਸ਼ੈਂਟ ਦੇ ਨਾਲ ਗੱਲ ਕਰਨੀ ਹੈ, ਕਿਵੇਂ ਉਹਦਾ ਦਰਦ ਸਮਝਣਾ ਹੈ। ਅਸੀਂ ਇਹ ਚੀਜ਼ਾਂ ਲਈ ਇੱਕ ਸਪੈਸ਼ਲ ਕੋਰਸ ਜਿਹੜਾ ਬੱਚਿਆਂ ਦੇ ਲਈ ਸ਼ੁਰੂ ਕੀਤਾ, ਜਿਹਦੇ ਨਾਲ ਉਹਨੂੰ ਪ੍ਰੋਫੈਸ਼ਨਲ ਪ੍ਰੈਕਟਿਸ ਨਾਮ ਦੇ ਉੱਤੇ ਸ਼ੁਰੂ ਕੀਤਾ ਹੈ, ਜਿਹਦੇ ਵਿੱਚ ਬੱਚੇ ਨੂੰ ਇਹ ਸਿਖਾਇਆ ਜਾਂਦਾ ਹੈ ਕਿ ਤੁਸੀਂ ਜਦੋਂ ਕਮਿਊਨਿਟੀ ਦੇ ਵਿੱਚ ਜਾਣਾ ਹੈ ਤਾਂ ਕਮਿਊਨਿਟੀ ਦੀ ਨੀਡਸ ਨੂੰ ਕਿਵੇਂ ਸਮਝਣਾ ਹੈ। ਜੇ ਉਹ ਕਮਿਊਨਿਟੀ ਦੀ ਨੀਡ ਨੂੰ ਸਮਝੇਗਾ ਤਾਂ ਹੀ ਉਹ ਪੇਸ਼ੈਂਟਸ ਨੂੰ ਐਮਪਥੀ ਦੇ ਨਾਲ ਟਰੀਟ ਕਰ ਪਾਏਗਾ। ਤੇ I think ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੁਆਇੰਟ ਹੈ, ਜਿਹੜਾ ਕਿ ਕਿਤੇ ਨਾ ਕਿਤੇ ਬਹੁਤ ਸਾਰੀ ਯੂਨੀਵਰਸਿਟੀਜ਼ ਜਿਹੜੀਆਂ ਉਹ ਧਿਆਨ ਦੇ ਵਿੱਚ ਨਹੀਂ ਰੱਖ ਰਹੀਆਂ, ਲੇਕਿਨ chandigarh university ਦੇ ਵਿੱਚ ਬਹੁਤ ਹੀ ਜ਼ਿਆਦਾ ਸਟ੍ਰੈਸ ਦਿੱਤਾ ਜਾਂਦਾ ਇਸ ਗੱਲ ਦੇ ਉੱਤੇ, ਤਾਂ ਕਿ ਬੱਚੇ ਨੂੰ ਇੰਨਾ ਪਤਾ ਹੋਵੇ ਕਿ ਕਿਸੇ ਪੇਸ਼ੈਂਟ ਦੇ ਨਾਲ ਕਿੰਨੀ ਐਮਪਥੀ ਦੇ ਨਾਲ ਗੱਲ ਕਰਨੀ ਹੈ। ਤੇ ਜਦੋਂ ਅਸੀਂ ਮਸ਼ੀਨਾਂ ਤੇ ਐਕਸਰਸਾਈਜ਼ਸ ਰਾਹੀਂ ਉਹਨਾਂ ਦਾ ਇਲਾਜ ਕਰਦੇ ਹਾਂ, ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਕਿਵੇਂ ਕਿਸੇ ਪੇਸ਼ੈਂਟ ਦਾ ਦਰਦ ਤੁਸੀਂ ਸੁਣਨਾ ਹੈ। ਪੇਸ਼ੈਂਟ ਜਦੋਂ ਤੁਹਾਡੇ ਕੋਲ ਆਉਂਦਾ ਹੈ, ਬਹੁਤ ਸਾਰੇ ਸਿੰਪਟਮਸ ਲੈ ਕੇ ਆਉਂਦਾ ਹੈ, ਕਈ ਵਾਰੀ ਆਪਣੀ ਪ੍ਰੋਬਲਮ ਤੁਹਾਨੂੰ ਐਕਸਪਲੇਨ ਕਰਦਾ ਹੈ, ਤੇ ਉਸ ਨੂੰ ਉਹਨਾਂ ਦੀ ਪ੍ਰੋਬਲਮਸ ਨੂੰ ਕਿੰਨੀ ਐਮਪਥੀ ਦੇ ਨਾਲ ਸੁਣਨਾ ਹੈ, ਇਹ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ। ਇਹਦੇ ਲਈ ਆਪਾਂ ਬੱਚਿਆਂ ਨੂੰ ਡਿਫਰੈਂਟ ਡਿਫਰੈਂਟ ਕਮਿਊਨਿਟੀ ਕੈਂਪਸ ਦੇ ਵਿੱਚ ਲੈ ਕੇ ਜਾਂਦੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਰੀਅਲ ਟਾਈਮ ਪਤਾ ਲੱਗਦਾ ਹੈ ਕਿ ਕਮਿਊਨਿਟੀ ਦੇ ਵਿੱਚ ਪ੍ਰੋਬਲਮ ਕੀ ਚੱਲ ਰਹੀ ਹੈ ਐਂਡ ਉਸ ਪ੍ਰੋਬਲਮ ਦਾ ਇੰਪੈਕਟ ਕਿੱਥੇ ਤੱਕ ਪੈ ਰਿਹਾ। ਹੋ ਸਕਦਾ ਹੈ ਕਿ ਉਹਦਾ ਇੰਪੈਕਟ ਉਹਦੀ ਸਾਈਕੋਲੋਜੀ ਤੇ ਵੀ ਪੈ ਰਿਹਾ ਹੋਵੇ, ਉਹਦੀ ਸੋਸ਼ਲ ਲਾਈਫ ਦੇ ਵਿੱਚ ਵੀ ਪੈ ਰਿਹਾ ਹੋਵੇ। ਉਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਤੇ ਇਹ ਡੇ 1 ਤੋਂ ਹੀ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਇੱਥੇ ਕਿ ਕਿਵੇਂ ਕਿਸੇ ਨਾਲ ਗੱਲ ਕਰਨੀ ਹੈ। ਉਹਦੇ ਲਈ ਸਾਡੇ ਕੋਲ ਇਨ ਹਾਊਸ 2 OPDs ਨੇ, ਜਿਹਦੇ ਵਿੱਚ ਬੱਚਿਆਂ ਨੂੰ ਜਾ ਕੇ ਅਸੀਂ ਭੇਜਦੇ ਹਾਂ, ਉਹਨਾਂ ਨੂੰ ਇਹ ਪਤਾ ਲੱਗਦਾ ਹੈ ਕਿ ਕਿਸੇ ਪੇਸ਼ੈਂਟ ਦੇ ਨਾਲ ਕਿਵੇਂ ਗੱਲਬਾਤ ਕਰਨੀ ਹੈ, ਕਮਿਊਨੀਕੇਸ਼ਨ ਉੱਥੋਂ ਸਿੱਖਦੇ ਹੈ। ਤੇ I think from ਡੇ 1 ਅਸੀਂ ਇੱਥੋਂ ਵਰਕ ਕਰ ਰਹੇ ਹਾਂ ਇਸ ਚੀਜ਼ ਦੇ ਉੱਤੇ ਇਨ chandigarh university.
ਕਈਆਂ ਦਾ ਬਿਜ਼ੀ ਸ਼ਡਿਊਲ ਹੁੰਦਾ ਹੈ, ਉਹ ਕੀ ਕਰਦੇ ਹੈ, ਉਹ ਅਕਸਰ ਦਵਾਈਆਂ ਲੈਣਾ ਪ੍ਰੈਫਰ ਕਰਦੇ ਹੈ ਕਿ ਨਾਲ ਦੇ ਨਾਲ ਉਸ ਪੇਨ ਤੋਂ ਛੁਟਕਾਰਾ ਮਿਲੇ, ਬਾਅਦ ਵਿੱਚ ਕਰਾ ਲਵਾਂਗਾ ਥੈਰੇਪੀ।
ਬਿਜ਼ੀ ਸ਼ੈਡਿਊਲ ਹੁੰਦਾ। ਬਿਲਕੁਲ, ਇੱਥੇ ਹੀ ਤਾਂ ਇੱਕ ਰੋਲ ਆਂਦਾ ਹੈ ਫਿਜ਼ੀਓਥੈਰੇਪਿਸਟ ਦਾ ਕਿ ਉਹਨੂੰ ਕਿਸ ਤਰੀਕੇ ਨਾਲ ਪੇਸ਼ੈਂਟ ਨੂੰ ਐਜੂਕੇਟ ਕਰਨਾ ਹੈ। ਸਭ ਤੋਂ ਜ਼ਿਆਦਾ ਵਰਕ ਸਾਨੂੰ ਕਰਨਾ ਪਏਗਾ ਐਜੂਕੇਸ਼ਨ ਦੇ ਉੱਤੇ। ਜਦੋਂ ਇੱਕ ਪੇਸ਼ੈਂਟ ਨੂੰ ਪਤਾ ਹੈ ਕਿ ਇਹ ਐਕਸਰਸਾਈਜ਼ ਮੇਰੇ ਲਈ ਕਿੰਨੀ ਕੁ ਜ਼ਰੂਰੀ ਹੈ, ਉਸ ਐਕਸਰਸਾਈਜ਼ ਦੇ ਨਾਲ ਮੇਰਾ ਕਾਜ਼ ਜਿਹੜਾ ਉਹ ਟਰੀਟ ਹੋ ਰਿਹਾ ਹੈ। ਦਵਾਈਆਂ ਤਾਂ ਆਪਾਂ ਲੈ ਰਹੇ ਹਾਂ, ਲੇਕਿਨ ਦਵਾਈਆਂ ਕਿਆ ਕਰ ਰਹੀਆਂ? ਸੁੰਨ ਕਰ ਰਹੀਆਂ ਦਿਮਾਗ ਨੂੰ, ਪਰ ਇੱਕ ਐਕਸਰਸਾਈਜ਼ ਦੇ ਨਾਲ ਆਪਾਂ ਰੂਟ ਕਾਜ਼ ਦੇ ਉੱਤੇ ਵਰਕ ਕਰ ਰਹੇ ਹਾਂ ਤੇ ਰੂਟ ਕਾਜ਼ ਨੂੰ ਕਿਉਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਅਸੀਂ ਇਹ ਸਮਝਾਉਣ ਦੇ ਵਿੱਚ ਕਾਬਿਲ ਹੋ ਜਾਵਾਂਗੇ ਪੇਸ਼ੈਂਟ ਨੂੰ, ਤਾਂ ਆਪਣੇ ਆਪ ਉਹਨੂੰ ਇਹ ਸਮਝ ਆਏਗੀ ਕਿ ਹਾਂ, ਇਹ ਕਿੰਨੀ ਜ਼ਿਆਦਾ ਜ਼ਰੂਰੀ ਹੈ।
ਡਿਊਰੇਸ਼ਨ ਕਿੰਨੀ ਹੈ ਜੋ ਇੱਥੇ ਕੋਰਸਸ ਹੈ Physiotherapy ਨਾਲ ਜੁੜੇ ਹੋਏ?
ਓਕੇ, BPT ਦੀ ਜੇ ਆਪਾਂ ਗੱਲ ਕਰੀਏ, 4.5 ਸਾਲ ਦਾ ਕੋਰਸ ਹੈ ਤੇ MPT ਜਿਹੜੀ ਆਪਾਂ ਸਪੈਸ਼ਲਾਈਜੇਸ਼ਨ ਦੀ ਗੱਲ ਕੀਤੀ ਹੈ, ਜਿਹੜੀ ਕਿ ਆਰਥੋਪੈਡਿਕਸ ਤੇ ਸਪੋਰਟਸ ਹੈ, ਉਹ 2-2 ਸਾਲ ਦਾ ਕੋਰਸ ਹੈ।
ਇਸ ਦੇ ਵਿੱਚ ਹੀ ਇੰਟਰਨਸ਼ਿਪ ਇਨਕਲੂਡ ਹੁੰਦੀ ਹੈ?
4.5 ਸਾਲ ਦਾ ਜਿਹੜਾ ਕੋਰਸ ਹੈ, 4 ਸਾਲ ਬੱਚਾ ਸਾਡੇ ਕੋਲ ਇੱਥੇ ਰਹੇਗਾ। ਜਿਹੜਾ 6 ਮਹੀਨੇ ਦੀ ਇੰਟਰਨਸ਼ਿਪ ਹੈ, ਉਹ ਆਪਾਂ ਹਸਪੀਟਲਸ ਦੇ ਵਿੱਚ ਬੱਚਿਆਂ ਨੂੰ ਭੇਜਦੇ ਹਾਂ।
ਤੇ ਤੁਸੀਂ ਆਪ ਇੰਟਰਨਸ਼ਿਪ ਦੇ ਲਈ ਭੇਜਦੇ ਹੋ ਜਾਂ ਫਿਰ ਬੱਚੇ ਨੂੰ ਆਪ ਥੋੜੀ ਮੁਸ਼ੱਕਤ ਕਰਨੀ ਪੈਂਦੀ ਹੈ ਕਿ ਕਿੱਥੇ ਮੈਂ ਇੰਟਰਨਸ਼ਿਪ ਕਰਾਂ?
ਨਹੀਂ, ਐਕਚੁਅਲੀ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ, ਕਈਆਂ ਦਾ ਤਾਂ ਇਹ ਰਹਿੰਦਾ ਕਿ ਮੈਂ ਆਪਣੇ ਹੋਮ ਟਾਊਨ ਦੇ ਵਿੱਚ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਕਿ ਮੈਂ 6 ਮਹੀਨੇ 'ਚ ਆਪਣੀ ਪਹਿਚਾਣ ਬਣਾ ਲਵਾਂ ਆਪਣੇ ਘਰ ਵਾਲੇ ਏਰੀਆ ਦੇ ਵਿੱਚ, ਜਿਹਦੇ 'ਚ ਬਾਅਦ 'ਚ ਮੈਨੂੰ ਕਲੀਨਿਕ ਓਪਨ ਕਰਨ ਦੇ ਵਿੱਚ ਮਤਲਬ ਹੈਲਪ ਹੋ ਜਾਏਗੀ। ਉਹਨਾਂ ਕੇਸਿਸ ਦੇ ਵਿੱਚ ਬੱਚੇ ਸਾਡੇ ਕੋਲ ਅਪਰੋਚ ਕਰਦੇ ਆ ਕਿ ਮੇਰੇ ਨੀਅਰ ਬਾਈ ਇਹ ਵਾਲਾ ਹਸਪੀਟਲ ਹੈ, ਮੈਨੂੰ ਉੱਥੇ ਜਾ ਕੇ ਅਪਰੋਚ ਕਰਨੀ ਹੈ। ਤੇ ਯੂਨੀਵਰਸਿਟੀ ਆਪਣੇ ਵੱਲੋਂ ਅਸੀਂ ਮੋਟੀਵੇਸ਼ਨ ਲੈ ਕੇ ਬੱਚਿਆਂ ਨੂੰ ਜਾ ਕੇ ਉੱਥੋਂ ਅਪਰੋਚ ਕਰਦੇ ਹਾਂ ਕਿ ਇਹ ਬੱਚੇ ਨੇ ਇੱਥੇ ਇੰਟਰਨਸ਼ਿਪ ਕਰਨੀ ਹੈ। ਅਸੀਂ ਹਸਪੀਟਲ ਨੂੰ ਅਪਰੋਚ ਕਰਦੇ ਹਾਂ। ਬਾਕੀ ਜਿਹੜੇ ਸਾਡੇ ਨਾਲ ਜਿਹੜੇ MOUs hospitals ਨੇ, ਜਿਹੜੇ ਕਿ ਟਰਾਈ ਸਿਟੀ ਦੇ ਵਿੱਚ ਨੇ, ਬੱਚੇ ਉੱਥੇ ਜਾ ਕੇ ਵੀ ਇੰਟਰਨਸ਼ਿਪ ਕਰ ਸਕਦੇ ਆ।
ਕਿੱਥੋਂ ਕਿੱਥੋਂ ਆ ਰਹੇ ਆ ਵਿਦਿਆਰਥੀ ਤੁਹਾਡੇ ਕੋਲ?
ਪੈਨ ਇੰਡੀਆ ਤੋਂ ਸਾਡੇ ਕੋਲ ਬੱਚਾ ਆ ਰਿਹਾ ਹੈ ਕਰੰਟਲੀ। ਇੰਟਰਨੈਸ਼ਨਲ ਸਟੂਡੈਂਟਸ ਵੀ ਸਾਡੇ ਕੋਲ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਵੀ ਹੈ ਡਿਫਰੈਂਟ ਡਿਫਰੈਂਟ ਕੰਟਰੀਜ਼ ਤੋਂ ਸਾਡੇ ਕੋਲ।
ਤੇ ਪਲੇਸਮੈਂਟਸ ਕਿੱਥੇ ਕਿੱਥੇ ਕਰਵਾ ਰਹੇ ਹੋ ਤੁਸੀਂ?
ਪਲੇਸਮੈਂਟਸ ਦੀ ਜੇ ਆਪਾਂ ਗੱਲ ਕਰੀਏ, ਸਪੋਰਟਸ ਐਮਪੀਟੀ ਦੇ ਸਾਡੇ ਬੱਚੇ ਇਸ ਸਮੇਂ ਡਿਫਰੈਂਟ ਡਿਫਰੈਂਟ ਟੀਮਾਂ ਦੇ ਨਾਲ ਕੰਮ ਕਰ ਰਹੇ ਨੇ, ਜਿਵੇਂ JSW sports ਦੇ ਨਾਲ ਵੀ ਸਾਡਾ ਡਾਕਟਰ ਦੀਪੇਸ਼ ਵਰਕ ਕਰ ਰਹੇ ਨੇ। ਸਪੋਰਟਸ ਫਿਜ਼ੀਓ ਦੇ ਨਾਲ, ਵੂਮਨ ਟੀਮ ਦੇ ਨਾਲ, IPL ਦੇ ਨਾਲ ਸਾਡੀ ਡਾਕਟਰ ਸ਼ੈਲਜਾ ਵਰਕ ਕਰ ਰਹੇ ਨੇ ਤੇ ਬਹੁਤ ਸਾਰੇ ਡਿਫਰੈਂਟ ਹਸਪੀਟਲਸ ਦੇ ਵਿੱਚ ਵੀ ਸਾਡੇ ਸਟੂਡੈਂਟਸ ਕੰਮ ਕਰ ਰਹੇ ਨੇ ਕਰੰਟਲੀ।
ਕਿੰਨੀ ਪਰਸੈਂਟ ਤੱਕ ਪਲੇਸਮੈਂਟ ਹੋ ਰਹੀ ਹੈ?
ਜੇ ਪ੍ਰੀਵੀਅਸ ਈਅਰ ਦੇ ਡਾਟਾ ਦੀ ਆਪਾਂ ਗੱਲ ਕਰੀਏ ਤੇ 85% ਸਾਡੀ ਪਲੇਸਮੈਂਟ ਹੋਈ ਹੈ।
ਤੇ ਗਵਰਨਮੈਂਟ ਇੰਸਟੀਚਿਊਟਸ ਦੇ ਵਿੱਚ ਜਾਂ ਫਿਰ ਪ੍ਰਾਈਵੇਟ ਇੰਸਟੀਚਿਊਟਸ ਦੇ ਵਿੱਚ?
I think the ratio is 50-50, 50 in the government ਤੇ 50 ਜਿਹੜਾ ਉਹ ਜਿਹੜੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ।
ਤੇ ਨਾਲ ਹੋਰ ਵੀ ਤਿਆਰੀ ਕਰਵਾਈ ਜਾਂਦੀ ਹੈ? ਕਿਉਂਕਿ ਜਦੋਂ ਵੀ ਗਵਰਨਮੈਂਟ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਐਪਟੀਟਿਊਡ ਵੀ ਸਟਰੋਂਗ ਹੋਣਾ ਜ਼ਰੂਰੀ ਹੈ, ਸੌਫਟ ਸਕਿੱਲਸ ਕਾਰਪੋਰੇਟ ਸੈਕਟਰ ਦੇ ਲਈ ਹੋਣਾ ਜ਼ਰੂਰੀ ਹੈ।
ਬਹੁਤ ਵਧੀਆ ਪੁਆਇੰਟ ਤੁਸੀਂ ਰੇਜ਼ ਕੀਤਾ ਹੈ, ਕਿਉਂਕਿ ਕਈ ਵਾਰੀ ਕਿਆ ਹੁੰਦਾ, ਬੱਚੇ ਨੂੰ ਆਪਣੇ ਕੋਰਸ ਬਾਰੇ ਤਾਂ ਬਹੁਤ ਨੌਲੇਜ ਹੁੰਦੀ ਹੈ, ਲੇਕਿਨ ਉਹ ਪਿੱਛੇ ਰਹਿ ਜਾਂਦਾ ਹੈ ਤੇ ਕਿਤੇ ਨਾ ਕਿਤੇ ਸੌਫਟ ਸਕਿੱਲ ਦੇ ਵਿੱਚ। ਤੇ ਲੇਕਿਨ chandigarh university ਦੇ ਵਿੱਚ ਆਪਾਂ ਇੱਕ ਸਪੈਸ਼ਲ ਕੋਰਸ, ਜਿਹਨੂੰ ਆਪਾਂ ਡੋਮੇਨ ਐਪਟੀਟਿਊਡ ਵੀ ਕਹਿੰਦੇ ਆ, and sports and soft skills, domain aptitude ਤੇ ਸੌਫਟ ਸਕਿੱਲ ਦੋ ਕੋਰਸਸ ਨੇ ਜਿਹੜੇ ਆਪਾਂ ਬੱਚੇ ਨੂੰ ਕਰਿਕੂਲਮ ਦੇ ਨਾਲ ਹੀ ਪੜ੍ਹਾ ਰਹੇ ਨੇ, ਜਿਨ੍ਹਾਂ ਦੇ ਵਿੱਚ ਬੱਚੇ ਨੂੰ ਇਹ ਦੱਸਿਆ ਜਾਂਦਾ ਹੈ ਕਿ ਕਿਸੇ ਇੰਟਰਵਿਊ ਦੇ ਵਿੱਚ ਤੁਸੀਂ ਕਿਵੇਂ ਅਪੀਅਰ ਹੋਣਾ ਹੈ, ਇੰਟਰਵਿਊ 'ਚ ਬੈਠਣਾ ਕਿਵੇਂ ਹੈ, ਗੱਲਬਾਤ ਕਿਵੇਂ ਕਰੀਦੀ ਹੈ, ਜਿਹੜੀ ਕਿ I think ਬਹੁਤ ਇੰਪੋਰਟੈਂਟ ਫੈਕਟਰ ਹੈ, ਜਿਹੜਾ ਕਿ ਤੁਹਾਡੀ ਨੌਲੇਜ ਦੇ ਨਾਲ ਨਾਲ ਇੱਕ ਬੱਚੇ ਨੂੰ ਹੋਣਾ ਚਾਹੀਦਾ।
ਆਖਰ ਵਿੱਚ ਮੈਂ ਇਹੀ ਜਾਣਨਾ ਚਾਹਾਂਗੀ, ਸਾਡੇ ਦਰਸ਼ਕ ਇਹੀ ਜਾਣਨਾ ਚਾਹੁੰਦੇ ਨੇ ਕਿ ਆਖਰ ਕਿਉਂ chandigarh university ਵਿੱਚ Physiotherapy ਨਾਲ ਜੁੜੇ ਕੋਰਸ ਉਹ ਕਰਨ?
ਓਕੇ, I think ਇਹ ਸਭ ਪੁਆਇੰਟ ਜਿਹੜੇ ਮੈਂ ਤੁਹਾਡੇ ਨਾਲ ਡਿਸਕਸ ਕਰ ਚੁੱਕੀ ਹਾਂ ਕਿ ਹੋਲਿਸਟਿਕ ਅਪਰੋਚ ਦੇ ਵਿੱਚ Physiotherapy ਤੇ ਕੰਮ ਹੋ ਰਿਹਾ ਹੈ chandigarh university ਦੇ ਵਿੱਚ, ਜਿਹੜਾ ਕਿ ਬਹੁਤ ਇੰਪੋਰਟੈਂਟ ਫੈਕਟਰ ਹੈ, ਨਾ ਕਿ ਥਿਓਰੇਟੀਕਲ ਨੌਲੇਜ। I think ਬੱਚੇ ਨੂੰ ਆਪਾਂ ਇਸ ਤਰੀਕੇ ਨਾਲ ਰੈਡੀ ਕਰਦੇ ਹਾਂ ਕਿ ਉਹਨੂੰ ਸੁਸਾਇਟੀ ਤੇ ਜਾ ਕੇ ਐਕਸੈਪਟੈਂਸ 'ਚ ਕੋਈ ਪ੍ਰੋਬਲਮ ਨਾ ਆਵੇ। ਇੱਕ ਹੋਲਿਸਟਿਕ ਅਪਰੋਚ ਦੇ ਨਾਲ ਅਸੀਂ ਡੀਲ ਕਰ ਰਹੇ ਹਾਂ। I think that is the important point. ਇਸੇ ਕਰਕੇ ਤੁਹਾਨੂੰ chandigarh university ਦੇ ਵਿੱਚ ਆਉਣਾ ਚਾਹੀਦਾ ਹੈ।
ਬਹੁਤ ਸ਼ੁਕਰੀਆ ਸ਼ਿਵਾਂਗੀ ਜੀ। ਤਾਂ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਤਮਾਮ ਸਵਾਲਾਂ ਦੇ ਜਵਾਬ ਮਿਲ ਗਏ ਹੋਣੇ। ਜੋ ਕਨਫਿਊਜ਼ਨ Physiotherapy ਨੂੰ ਲੈ ਕੇ ਉਹ ਵੀ ਦੂਰ ਹੋ ਗਈ ਹੋਣੀ। ਕਿੰਨੇ ਸਮੇਂ ਦਾ ਕੋਰਸ ਹੈ, ਪਲੇਸਮੈਂਟ ਨੂੰ ਲੈ ਕੇ ਅਕਸਰ ਤਣਾਅ ਵਿੱਚ ਰਹਿੰਦੇ ਨੇ ਐਡਮਿਸ਼ਨ ਲੈਣ ਤੋਂ ਪਹਿਲਾਂ ਹੀ ਸਟੂਡੈਂਟਸ, ਤਾਂ ਉਹਨਾਂ ਨੂੰ ਵੀ ਜਵਾਬ ਮਿਲ ਗਿਆ ਹੋਵੇਗਾ।